Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰ ਫੇਰ ਤੋਂ ਕਾਂਗਰਸ ਦੇ ਵਿੱਚ ਦਰਾਰਾਂ ਪੈਂਦੀਆਂ ਹੋਈਆਂ ਦਿਸ ਰਹੀਆਂ ਨੇ, ਜਿਸ ਵਕਤ ਕਾਂਗਰਸ ਦੀ ਸਾਰੀ ਲੀਡਰਸ਼ਿਪ ਨਵਜੋਤ ਸਿੰਘ ਸਿੱਧੂ, ਜੋ ਕਿ ਸਾਬਕਾ ਪ੍ਰਧਾਨ ਸੀ ਕਾਂਗਰਸ ਦੇ, ਉਹਨਾਂ ਦੇ ਵਿਰੋਧ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਿੱਧੇ ਤੌਰ ਤੇ ਇਹ ਵੀ ਕਿਹਾ ਜਾ ਰਿਹਾ ਕਿ ਪਾਰਟੀ ਤੋਂ ਬਾਹਰ ਕਰਨਾ ਚਾਹੀਦਾ ਹੈ ਨਵਜੋਤ ਸਿੰਘ ਸਿੱਧੂ ਨੂੰ, ਕਿਉਂਕਿ ਪਾਰਟੀ ਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਨੇ, ਜਿਹੜੀਆਂ ਉਹਨਾਂ ਦੀਆਂ ਗਾਈਡਲਾਈਨਸ ਨੇ, ਉਹਨਾਂ ਦੇ ਵਿਰੋਧ ਜਾ ਕੇ ਜਿਹੜਾ ਆ ਉਹ ਸਟੇਟਮੈਂਟਸ ਦਿੱਤੀਆਂ ਜਾ ਰਹੀਆਂ ਨੇ। ਇਸ ਵਕਤ ਸਾਡੇ ਨਾਲ NSUI ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ, ਕਾਦੀਆਂ ਤੋਂ ਨੇ, ਰਾਹੁਲ ਸ਼ਰਮਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਾਹੁਲ, ਯੂਥ ਨਾਲ ਗੱਲ ਕਰ ਰਹੀ ਹਾਂ ਮੈਂ ਇਸ ਵਕਤ, ਕਿਉਂਕਿ ਜਿਸ ਵਕਤ ਯੂਥ ਦੀ ਗੱਲ ਕੀਤੀ ਜਾਂਦੀ ਹੈ ਉਸ ਵਕਤ ਸਭ ਤੋਂ ਪਹਿਲਾਂ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾਇਆ ਜਾਣਾ ਸੀ, ਉਸ ਵਕਤ ਵੀ ਇਹ ਕਿਹਾ ਜਾ ਰਿਹਾ ਸੀ ਯੂਥ ਦਾ ਲੀਡਰ ਹੈ, ਯੂਥ ਲੈ ਕੇ ਆਏਗਾ ਨਾਲ, ਯੂਥ ਨੂੰ ਅੱਗੇ ਪਹੁੰਚਾਏਗਾ। ਕਿੰਨਾ ਕੁ ਸਾਰੀਆਂ ਚੀਜ਼ਾਂ ਦੇ ਨਾਲ ਸਹਿਮਤ ਹੋ ਤੇ ਅੱਜ ਦੀ ਸਿਚੁਏਸ਼ਨ ਕਿੱਥੇ ਕੁ ਲੱਗਦੀ ਹੈ ਜਿਹੜੀ ਕਾਂਗਰਸ ਪਾਰਟੀ ਦੀ ਇਸ ਵਕਤ?
ਸਭ ਤੋਂ ਪਹਿਲਾਂ ਮੈਂ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਵੀ ਪਾਰਟੀ ਤੋਂ ਬਾਹਰ ਅਸੀਂ ਅਜੇ ਇਸ ਲੈਵਲ ਦੇ ਲੀਡਰ ਨਹੀਂ ਹੋਏ ਵੀ ਕਿਸੇ ਨੂੰ ਕਹਿ ਸਕੀਏ ਵੀ ਪਾਰਟੀ ਤੋਂ ਬਾਹਰ ਕੱਢਿਆ ਜਾਏ, ਐਵੇਂ ਦੀ ਕੋਈ ਗੱਲ ਨਹੀਂ। ਕਈ ਵਾਰ ਨਸੀਹਤ ਵੱਡੇ ਭਰਾ ਦੀ ਮੰਨ ਲੈਣੀ ਚਾਹੀਦੀ ਹੈ। ਜਿਹੜੇ ਉਹਨਾਂ ਦੇ ਸਮਰਥਕ ਹੈ, ਗੱਲ ਮੰਨਣ ਦੀ ਜਾਂ ਸਮਝਾਉਣ ਸਮਝਾਉਣ 'ਚ ਫਰਕ ਆ ਜਾਂਦਾ। ਸਮਝਾਉਣ ਦੀ ਬਜਾਏ ਵੀ ਗੱਲ ਠੀਕ ਹੈ, ਉਹਨੂੰ ਦੂਸਰੇ ਪਾਸੇ ਚੁੱਕ ਕੇ ਲੈ ਜਾਂਦੇ। ਮੈਂ ਬੋਲਣਾ ਨਹੀਂ ਅੱਜ, ਬਟ ਮੈਂ ਇੱਕ ਦੋ ਉਹਨਾਂ ਦੇ ਸਮਰਥਕਾਂ ਦੀਆਂ ਵੀਡੀਓ ਵੇਖੀਆਂ ਵੀ ਪ੍ਰਤਾਪ ਸਿੰਘ ਬਾਜਵਾ ਜੀ ਬੌਣਾ ਮਹਿਸੂਸ ਕਰਦੇ ਕੱਦ ਉਹਨਾਂ ਦੇ ਸਾਹਮਣੇ। ਯਾਰ, ਇੱਕ ਬੰਦਾ MLA, ਮੰਤਰੀ, ਰਾਜ ਸਭਾ ਮੈਂਬਰ, MP, ਚੰਗੀਆਂ ਭਲੀਆਂ ਸਰਕਾਰਾਂ ਹੰਢਾਈਆਂ ਹੋਣ ਤੇ ਉਹ ਬੌਣਾ ਮਹਿਸੂਸ ਕਰੇਗਾ ਆਪਣੇ ਆਪ ਨੂੰ? ਇਹ ਕੋਈ ਗੱਲ ਤੇ ਨਹੀਂ ਬਣਦੀ। ਮਤਲਬ ਮੈਨੂੰ ਉਸ ਕਰਕੇ ਬੋਲਣਾ। ਰਹੀ ਗੱਲ ਯੂਥ ਦਾ ਲੀਡਰ, ਯੂਥ ਦੇ ਲੀਡਰ ਦਾ ਮਾਡਲ ਹੈ ਰਾਜਾ ਵੜਿੰਗ ਜੀ। ਜਿਹੜਾ ਯੂਥ ਮਾਡਲ 'ਚੋਂ ਜਿਹੜਾ ਸਿਲੈਕਟ ਹੋਇਆ ਉਹ ਰਾਜਾ ਜੀ ਹੈ, ਜਿਹੜੇ ਇਸ ਟਾਈਮ ਮੌਕੇ ਦੇ ਪ੍ਰਧਾਨ। ਰਾਜਾ ਜੀ ਇੱਕ ਯੂਥ ਮਾਡਲ 'ਚੋਂ ਨਿਕਲੇ ਬੰਦੇ ਆ, ਜਿਹੜੇ ਹਲਕੇ ਦੇ ਪ੍ਰਧਾਨ ਹੀ ਯੂਥ ਕਾਂਗਰਸ ਦੇ, ਇਸ ਟਾਈਮ ਪੰਜਾਬ ਦੇ ਪ੍ਰਧਾਨ ਹੈ। ਇਹ ਹੈ ਕਾਂਗਰਸ ਦੀ ਖੂਬਸੂਰਤੀ। ਕਿੱਥੋਂ ਚੁੱਕ ਕੇ
ਤੁਸੀਂ ਕਿਹਾ ਵੱਡੇ ਭਰਾ ਦੀ ਸੁਣ ਲੈਣੀ ਚਾਹੀਦੀ ਹੈ, ਕਿਹਨੂੰ ਵੱਡਾ ਭਰਾ ਤੇ ਕਿਹਨੂੰ ਛੋਟਾ ਭਰਾ ਕਹਿ ਰਹੇ ਹੋ ਇਹਦੇ ਵਿੱਚ?
ਨਹੀਂ, ਮੇਰੇ ਖਿਆਲ ਨਾਲ ਤੇ ਸਭ ਤੋਂ ਸੀਨੀਅਰ ਇਸ ਟਾਈਮ ਪ੍ਰਤਾਪ ਸਿੰਘ ਬਾਜਵਾ ਜੀ ਹੈ। ਜੇ ਉਹਨਾਂ ਨੇ ਕੋਈ ਨਸੀਹਤ ਦੇ ਦਿੱਤੀ, ਉਹਨੂੰ ਸਹੀ ਵੀ ਲੈ ਲੈਣਾ ਚਾਹੀਦਾ। ਹਰ ਚੀਜ਼ ਨੂੰ ਪ੍ਰੋਸੈਸ ਵੇਖਣ ਦੇ ਦੋ ਨਜ਼ਰੀਏ ਆ। ਉਹਨੂੰ ਸਹੀ ਮਾਇਨੇ 'ਚ ਲੈ ਜਾਂਦੇ ਤੇ ਕੋਈ ਗੱਲ ਐਡੀ ਵੱਡੀ ਨਹੀਂ ਜਿੰਨੀ ਬਣ ਗਈ ਆ ਵੀ ਐਡੀ ਵੱਡੀ ਗੱਲ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੈਸੇ।
ਨਹੀਂ, ਤੁਹਾਡੇ ਜਿਹੜੇ ਤੁਸੀਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕੀਤੀ, ਤੁਸੀਂ ਕਾਦੀਆਂ ਤੋਂ ਵੀ ਆਉਂਦੇ ਹੋ, ਉੱਥੋਂ ਦੇ ਉਹ ਵਿਧਾਇਕ ਨੇ, ਬਹੁਤ ਚਿਰ ਤੋਂ ਉਹਨਾਂ ਦਾ ਪਰਿਵਾਰ ਉੱਥੇ ਕੰਮ ਕਰ ਰਿਹਾ ਆ, ਲੇਕਿਨ ਲੋਕ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਵੀ ਸਿੱਧੇ ਤੌਰ ਤੇ ਸਵਾਲ ਚੱਕਦੇ ਨੇ, ਬੋਲਦੇ ਨੇ, ਉਹਨਾਂ ਨੂੰ ਵੀ ਬਹੁਤ ਸਾਰੀਆਂ ਚੀਜ਼ਾਂ ਕਹਿ ਕੇ ਜਾਂਦੇ ਨੇ, ਕਹਿੰਦੇ ਕਿ ਆਪਣੇ ਘਰ ਦੇ ਉੱਤੇ ਦੋ ਦੋ ਝੰਡੇ ਲਗਾਏ ਹੋਏ ਨੇ, ਕੌਣ ਲੀਡਰ, ਕਿੱਥੇ ਦਾ ਲੀਡਰ, ਇਹ ਸਾਰੀਆਂ ਚੀਜ਼ਾਂ ਕਹੀਆਂ ਜਾਂਦੀਆਂ ਨੇ।
ਦੇਖੋ ਜੀ, ਸਭ ਤੋਂ ਪਹਿਲਾਂ ਕੌਣ ਲੀਡਰ, ਬੜੇ ਪੁਰਾਣੇ ਲੀਡਰ ਆ, ਹਰ ਇੱਕ ਨੂੰ ਪਤਾ ਕਿਵੇਂ ਦੇ ਲੀਡਰ ਹਨਾ। ਬੋਰਨ ਕਾਂਗਰਸੀ ਤੇ ਅਡੋਪਟ ਕਾਂਗਰਸੀ 'ਚ ਬਹੁਤ ਫਰਕ ਹੈ। ਉਹ ਬੋਰਨ ਕਾਂਗਰਸੀ ਆ, ਕਦੀ ਕਿਸੇ ਪਾਰਟੀ ਵੱਲ ਮੂੰਹ ਨਹੀਂ ਕੀਤਾ। ਬੜੇ ਆਫਰ ਆਉਂਦੇ ਹੋਣਗੇ, ਬੜਾ ਕੁਝ ਹੁੰਦਾ ਹੈ ਕਿ ਪਰ ਰਹੇ ਤੇ ਕਾਂਗਰਸ 'ਚ ਹੀ ਹੈ ਨਾ। ਤੇ ਕਾਦੀਆਂ 'ਚ ਜੇ ਸਾਡੇ ਹਲਕੇ ਵਾਲਿਆਂ ਨੂੰ ਕੋਈ ਤਕਲੀਫ ਨਹੀਂ, ਕਦੀ ਕੋਈ ਕਾਦੀਆਂ ਦਾ ਬੰਦਾ ਸੁਣਿਆ ਜੇ ਆ ਕੇ ਕਹਿੰਦਾ ਵੀ ਯਾਰ ਮੈਨੂੰ ਬੜੀ ਤਕਲੀਫ ਹੈ, ਝੰਡੇ ਲਾਓ? ਆ ਜਿੰਨੇ 116 ਹਲਕੇ ਪਿੱਛੇ ਆ, ਇਹਨਾਂ ਨੂੰ ਤਕਲੀਫ ਹੋ ਸਕਦੀ, ਜਿਹੜੇ ਉੱਥੋਂ ਦੇ ਵਸਿੰਦੇ ਆ, ਰਹਿੰਦੇ ਆ, ਸਾਨੂੰ ਤੇ ਕੋਈ ਤਕਲੀਫ ਨਹੀਂ। ਜਿੰਨੇ ਉਹਨਾਂ 'ਚ ਭਾਜਪਾ ਕੋਲ ਕੰਮ ਕਰਾਉਣਾ ਹੁੰਦਾ ਭਾਜਪਾ ਵਾਲੇ ਘਰੇ ਵੜ ਜਾਂਦੇ, ਜਿਹੜੇ ਕਾਂਗਰਸ ਕਰਾਉਣਾ ਹੁੰਦਾ ਕਾਂਗਰਸ ਵਾਲੇ ਘਰੇ ਚੱਲ ਜਾਂਦੇ ਆ। ਤੇ ਇਹੋ ਜਿਹੀ ਤੇ ਸਾਡੇ ਹਲਕੇ 'ਚ ਦਿੱਕਤ ਨਹੀਂ। ਬਾਅਦ
ਅੱਛਾ, ਕਾਦੀਆਂ ਦੇ ਵਿੱਚ ਕੀ ਹਾਲਾਤ ਨੇ? ਮੈਂ ਜ਼ਰੂਰ ਪੁੱਛੂੰਗੀ ਕਿ ਕੀ ਹਾਲਾਤ ਨੇ ਕਾਦੀਆਂ ਦੇ ਵਿੱਚ, ਕੀ ਕਾਦੀਆਂ ਦੇ ਲੋਕਾਂ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਦਿੱਕਤਾਂ ਪਰੇਸ਼ਾਨੀਆਂ ਸੀਗੀਆਂ, ਉਹ ਠੀਕ ਹੋ ਰਹੀਆਂ ਨੇ?
ਬਿਲਕੁਲ ਹੋ ਰਹੀਆਂ ਜੀ। ਚਲੋ ਉਸ ਲੈਵਲ 'ਤੇ ਨਹੀਂ ਵੀ ਹੁੰਦੀਆਂ ਹੋਣਗੀਆਂ ਕਿਉਂਕਿ ਸਰਕਾਰ ਸਾਡੀ ਹੈ ਨਹੀਂ ਗੀ, ਬਟ ਫੇਰ ਵੀ ਲੋਕਾਂ ਨੂੰ ਇਹ ਇੱਕ ਹੌਸਲਾ ਵੀ ਸਾਡੀ ਪਿੱਠ ਦੇ ਉੱਪਰ ਇੱਕ ਬਹੁਤ ਤਗੜਾ ਲੀਡਰ ਖੜ੍ਹਾ ਆ ਜਿਹਨੇ ਪਿੱਛੇ ਹੱਥ ਰੱਖਿਆ। ਸੋ ਲੋਕ ਮਤਲਬ ਡਰ ਮਹਿਸੂਸ ਨਹੀਂ ਕਰਦੇ, ਉਹ ਤਾਂ ਸੋਚਦੇ ਆ ਵੀ ਯਾਰ ਵੱਡਾ ਲੀਡਰ ਆ ਵੀ ਇਹਨਾਂ ਨੂੰ ਮਤਲਬ ਜੇ ਕੋਈ ਸਰਕਾਰ ਧੱਕਾ ਵੀ ਕਰਨਾ ਚਾਹੇਗੀ ਵੀ ਬਚਾਉਣ ਦਾ ਮਹਿਸੂਸ ਕਰਦੇ ਆ ਆਪਣੇ ਆਪ ਨੂੰ ਵੀ ਸੇਫ ਆ ਅਸੀਂ, ਕਿਉਂਕਿ ਵੱਡੇ ਲੀਡਰ ਆ, ਪੁਰਾਣੇ ਰਿਲੇਸ਼ਨ ਆ। ਤੁਸੀਂ ਇੱਕ ਗੱਲ ਦਾ ਫਰਕ ਵੇਖੋ ਨਾ, ਕੁਛ ਤੇ ਬੰਦੇ 'ਚ ਕ੍ਰੈਡੀਬਿਲਟੀ ਹੋਏਗੀ ਵੀ ਜਿਹੜਾ ਇੰਨਾ ਚਿਰ ਬਾਹਰ ਦਿੱਲੀ ਰਹਿ ਕੇ ਵਾਪਸ ਆਪਣੇ ਹਲਕੇ 'ਚ ਆਇਆ ਤੇ ਆਂਦੇ ਹੀ ਜਿੱਤ ਗਿਆ, ਐਡੀ ਐਡੀ ਹਨੇਰੀ ਦੇ ਵਿੱਚੋਂ ਵੀ ਜਿੱਤ ਗਿਆ। ਕੁਛ ਤੇ ਕ੍ਰੈਡੀਬਿਲਟੀ ਹੋਏਗੀ, ਜਾਂ ਤੇ ਫਿਰ ਅਸੀਂ ਹਲਕੇ ਦੇ ਲੋਕ ਐਡੇ ਮੂਰਖ ਥੋੜ੍ਹੀ ਆ ਵੀ ਅਸੀਂ ਪ੍ਰਤਾਪ ਸਿੰਘ ਬਾਜਵੇ ਨੂੰ ਜਿਤਾ ਦਿੱਤਾ। ਅਸੀਂ 10 ਸਾਲ ਇੱਕ ਬੰਦਾ ਆਊਟ ਰਿਹਾ, ਦਿੱਲੀ ਰਿਹਾ, ਆਂਦੇ ਹੀ ਅਸੀਂ ਜਿਤਾ ਦਿੱਤਾ। ਇਹਦਾ ਮਤਲਬ ਸਾਨੂੰ ਕੁਛ ਨਾ ਕੁਛ ਵਿਸ਼ਵਾਸ ਹੋਏਗਾ। ਜਦੋਂ ਸਾਰਾ ਪੰਜਾਬ ਹਾਰ ਗਏ ਤੇ ਗੁਰਦਾਸਪੁਰ ਦੀਆਂ 4-5 ਸੀਟਾਂ ਜਿੱਤੇ, ਜਾਂ ਤੇ ਫਿਰ ਲੋਕ ਸਾਨੂੰ ਗਲਤ ਕਹਿ ਦੇਣ ਵੀ ਕਾਦੀਆਂ ਹਲਕੇ ਦੇ ਲੋਕ ਹੀ ਮੂਰਖ ਆ ਵੀ ਉਹਨਾਂ ਜਿਤਾ ਦਿੱਤਾ, 6-7 ਹਜ਼ਾਰ ਵੋਟ 'ਤੇ ਜਿਤਾਇਆ, ਕਿਸੇ ਗੱਲ ਕਰਕੇ ਜਿਤਾਇਆ ਹੋਏਗਾ। ਤੇ ਆਹ ਲੋਕੀ ਕੱਲ੍ਹ ਦੇ ਉੱਠ ਕੇ ਕਹਿਣਗੇ ਵੀ ਉਹ ਬੌਣਾ ਮਹਿਸੂਸ ਕਰਦੇ ਆ ਆਪਣੇ ਆਪ ਨੂੰ ਕਿਸੇ ਦੇ ਸਾਹਮਣੇ, ਇਹ ਕੋਈ ਗੱਲ ਥੋੜ੍ਹੀ ਬਣਦੀ।
ਲੇਕਿਨ ਉਸ ਵੇਲੇ ਇਹ ਵੀ ਗੱਲਾਂ ਆਉਂਦੀਆਂ ਸੀ 2022 ਦੇ ਵੇਲੇ, ਕਹਿੰਦੇ ਕਿ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਵੀ ਭਾਜਪਾ ਵੱਲ ਜਾਣ ਨੂੰ ਤਿਆਰ ਸੀ, ਸਾਰੀਆਂ ਜਿਹੜੀਆਂ ਨੇ ਜੋੜ ਤੋੜ ਚੱਲ ਰਹੇ ਸੀਗੇ ਕਿ ਹੁਣ ਜਾਵਾਂਗੇ, ਹੁਣ ਜਾਵਾਂਗੇ, ਹੁਣ ਜਾਵਾਂਗੇ।
ਗਏ ਤੇ ਨਹੀਂ ਨਾ, ਹੁਣ ਜਾਵਾਂਗੇ ਜਾਵਾਂਗੇ ਤੇ ਬਟ ਗਏ 'ਚ ਬਹੁਤ ਫਰਕ ਹੈ। ਅੱਜ ਵੀ ਇੱਥੇ ਕਾਂਗਰਸ 'ਚ ਹੀ ਹੈ, ਕਾਂਗਰਸ ਦੀ ਸੀਟ ਤੋਂ ਇਲੈਕਸ਼ਨ ਲੜੀ ਆ ਕਾਦੀਆਂ ਤੋਂ, ਜੇ ਕਿਸੇ ਹੋਰ ਤੋਂ ਤਾਂ ਲੜੀ ਨਹੀਂ। ਜੇ ਕਿਸੇ ਹੋਰ ਤੋਂ ਲੜੀ ਹੁੰਦੀ ਫਿਰ ਤਾਂ ਅਸੀਂ ਮੰਨ ਲੈਂਦੇ ਵੀ ਚੱਲ ਗਏ ਜੀ ਚੱਲ ਗਏ। ਨਾਲ 67 ਸਾਲ ਦੀ ਉਮਰ ਹੋਣ ਡਈ, ਹੁਣ ਉਹਨਾਂ ਉੱਥੇ ਕਿੱਥੇ ਜਾਣਾ। ਉਹਨਾਂ ਕਈ ਵਾਰ ਸਟੇਟਮੈਂਟਾਂ ਕਲੀਅਰ ਕੀਤੀਆਂ ਮੈਂ ਜੰਮਿਆ ਵੀ ਕਾਂਗਰਸ 'ਚ, ਮੈਂ ਮਰਨਾ ਵੀ ਕਾਂਗਰਸ 'ਚ, ਤੇ ਉਹ ਤੇ ਕਿਤੇ ਗਏ ਨਹੀਂ। ਬਾਕੀਆਂ ਦਾ ਪਤਾ ਨਹੀਂ ਇੱਧਰ ਉੱਧਰ ਗਏ ਹੋਣ ਜਾਂ ਇੱਧਰ ਉੱਧਰੋਂ ਪਾਰਟੀ 'ਚੋਂ ਆਏ ਹੋਣ। ਮੈਂ ਅੱਗੇ ਦੱਸਿਆ ਅਡਾਪਟਡ ਤੇ ਪੈਦਾਇਸ਼ੀ 'ਚ ਬਹੁਤ ਫਰਕ ਹੁੰਦਾ।
ਤੁਸੀਂ ਵੀ ਦੇਖੀ ਹੈ ਕਾਂਗਰਸ ਅੰਦਰ ਰਹਿ ਕੇ ਦੇਖੀ ਹੈ, ਲੇਕਿਨ ਕਿੰਨਾ ਕੁ ਫਰਕ ਤੁਹਾਨੂੰ ਨਜ਼ਰ ਆਉਂਦਾ ਜਿਸ ਵਕਤ ਨਵਜੋਤ ਸਿੰਘ ਸਿੱਧੂ ਆਪ ਪ੍ਰਧਾਨ ਸੀ ਔਰ ਉਸ ਤੋਂ ਬਾਅਦ ਜਿਸ ਵਕਤ ਰਾਜਾ ਵੜਿੰਗ ਹੁਣ ਪ੍ਰਧਾਨ ਨੇ, ਕਿੰਨਾ ਕੁ ਕਾਂਗਰਸ ਦੇ ਵਿੱਚ ਤਬਦੀਲੀ ਆਈ ਹੈ, ਕਿੰਨੇ ਕੁ ਹਾਲਾਤ ਬਦਲੇ ਨੇ ਕਾਂਗਰਸ ਦੇ?
ਰੋਜ਼ ਧਰਨੇ ਚੱਲਣ ਡੇ ਆ ਲਗਭਗ, ਹਨਾ। ਅੱਜ ਵੀ ਜਗਰਾਉਂ ਧਰਨਾ ਲੱਗੇ ਦਾ, ਸਾਰੀ ਲੀਡਰਸ਼ਿਪ ਉੱਥੇ ਆ। ਤੁਸੀਂ ਅੱਗੇ ਨੂੰ ਤੁਸੀਂ ਵੀ ਵੇਖਦੇ ਰਹਿੰਦੇ ਹੋ ਕਾਂਗਰਸ ਦਾ ਗ੍ਰਾਫ ਕਾਫੀ ਉੱਪਰ ਗਿਆ। ਪਰਸੋਂ ਅਜੇ ਯੂਥ ਕਾਂਗਰਸ ਦਾ ਧਰਨਾ ਸੀ, ਅੱਜ ਵੱਡੀ ਕਾਂਗਰਸ ਦਾ ਧਰਨਾ, ਪਿੱਛੇ ਵੀ ਧਰਨਿਆਂ ਦੀ ਲੜੀ ਚੱਲੀ ਆਈ ਹੈ, ਹਨਾ। ਦਿਨੋਂ ਦਿਨ ਜਿਹੜਾ ਇੱਕ ਮੁੱਖ ਧਿਰ ਤੋਂ ਵੀ ਉੱਪਰ ਉੱਠ ਕੇ ਲੋਕ ਕਾਂਗਰਸ ਵੱਲ ਵਿਸ਼ਵਾਸ ਕਰਨ ਲੱਗ ਗਏ ਵੀ ਨਹੀਂ ਯਾਰ ਇਹੋ ਹੀ ਠੀਕ ਆ, ਵੀ ਆਪਾਂ ਕਾਂਗਰਸ ਨਾਲ ਕਾਫੀ ਫਰਕ ਆ। ਮੈਡਮ ਰਾਜਾ ਜੀ ਯੰਗ ਹੈ, ਹੁਣ ਅਸੀਂ ਜਦੋਂ ਕਾਂਗਰਸ ਭਵਨ ਜਾਂਦੇ ਹਾਂ ਨਾ, ਰਾਜਾ ਜੀ ਸਾਨੂੰ ਜੱਫੀ ਪਾ ਲੈਂਦੇ ਆ ਵੀ ਆ ਵੀ ਰਾਹੁਲ ਇੱਦਾਂ ਆ ਜਾ ਵੀ, ਹਨਾ। ਇੱਕ ਸਾਨੂੰ ਆਪਣਾਪਨ ਮਹਿਸੂਸ ਹੁੰਦਾ। ਬਾਜਵਾ ਸਾਹਿਬ ਅਸੀਂ ਸਾਡੇ ਤੇ ਹੈ ਹੀ ਵੱਡੇ, ਅਸੀਂ ਤਾਂ ਉੱਥੋਂ ਦੇ ਆ, ਉਹਨਾਂ ਨਾਲ ਸਾਡਾ ਵੱਖਰਾ ਹੀ ਪਿਆਰ ਹੈ। ਅਸੀਂ ਮਤਲਬ ਭਾਵੇਂ 2 ਮਹੀਨਿਆਂ ਬਾਅਦ ਵੀ ਮਿਲੀਏ, ਉਹਨਾਂ ਨੂੰ ਪਤਾ ਮੇਰੇ ਹਲਕੇ ਦਾ ਮੁੰਡਾ ਹੈ ਵੀ ਅਸੀਂ ਇਹਨਾਂ ਨਾਲ ਇੱਕ ਸਿਸਟਮ 'ਚ ਰਹਿਣਾ, ਸਾਨੂੰ ਕੋਈ ਫਰਕ ਨਹੀਂ। ਬਟ ਸਾਨੂੰ ਕਾਫੀ ਤਬਦੀਲੀ ਚੇਂਜ ਆਉਂਦੀ। ਕਾਂਗਰਸ ਭਵਨ ਹਮ ਜਦੋਂ ਵੇਖ ਲਓ ਭਰਿਆ ਰਹਿੰਦਾ, ਚਾਹ ਉੱਥੇ ਚੱਲਦੀ ਰਹਿੰਦੀ ਹੈ, ਇਹਦਾ ਮਤਲਬ ਉੱਥੇ ਜਿਹੜੀ ਗਤੀਵਿਧੀ ਵਧਣ ਡਈ ਆ, ਦਿਨ ਬ ਦਿਨ ਘਟਣ ਨਹੀਂ ਡਈ। ਤੇ ਆਉਂਦੇ ਟਾਈਮ 'ਚ ਇਹਦਾ ਰਿਜ਼ਲਟ ਆ 24 'ਚ ਤੁਹਾਨੂੰ ਮਿਲ ਜਾਣਾ। ਕਾਫੀ ਸੀਟਾਂ 6 7 8-9 ਸੀਟਾਂ ਦੇ ਲਾਗੇ ਛਾਗੇ, ਐਵੇਂ ਇੱਕ ਝੂਠ ਮਾਰਦੀ 13 ਦੀਆਂ 13, 8-9 ਸੀਟਾਂ ਦੇ ਲਾਗੇ ਛਾਗੇ ਜਿਹੜਾ ਸਾਡਾ ਮਤਲਬ ਹੈਗਾ ਵੀ ਇੱਥੋਂ ਤੱਕ ਅਸੀਂ ਸੀਟਾਂ ਖੜਾਂਗੇ।
ਗੁੱਸਾ ਕਾਹਦਾ ਨਵਜੋਤ ਸਿੰਘ ਸਿੱਧੂ ਤੋਂ? ਉਹਨਾਂ ਨੇ ਤਾਂ ਜਾ ਕੇ ਪ੍ਰਚਾਰ ਹੀ ਕੀਤਾ, ਕਿਤੇ ਨਾ ਕਿਤੇ ਪਾਰਟੀ ਨੂੰ ਹੀ ਪ੍ਰੈਜ਼ੈਂਟ ਕੀਤਾ। ਭਾਵੇਂ ਉਹਨਾਂ ਨੇ 25 ਸਾਲ ਪੁਰਾਣੇ ਵਾਲਿਆਂ ਤੇ ਭਾਵੇਂ ਜੋ ਮਰਜ਼ੀ ਇਲਜ਼ਾਮ ਲਾਤੇ ਹੋਣ, ਲੇਕਿਨ ਕੀਤਾ ਤਾਂ ਉਹਨਾਂ ਨੇ ਵੀ ਪਾਰਟੀ ਦਾ ਪ੍ਰਚਾਰ ਹੀ ਹੈ ਉੱਥੇ ਜਾ ਕੇ। ਗੁੱਸਾ ਕਾਹਦਾ ਉਹਨਾਂ ਨਾਲ?
ਫਿਰ 22 ਤੋਂ ਇਲੈਕਸ਼ਨ ਜਿੱਤੀ ਤੋਂ ਬਾਅਦ ਬੜਾ ਫਰਕ ਹੀ, ਪਹਿਲਾਂ ਕਿਉਂ ਨਹੀਂ ਕੀਤਾ? ਇਕੱਠੀ ਸਟੇਜ 'ਤੇ ਕਿਉਂ ਨਹੀਂ ਕਰਦੇ? ਇਕੱਠੀ ਸਟੇਜ ਤੋਂ ਕਰਨ, ਅੱਜ ਵੀ ਜਗਰਾਉਂ ਧਰਨਾ ਉੱਥੇ ਜਾ ਕੇ ਕਰਨ, ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਗੀ। ਬਟ ਕਾਂਗਰਸ ਦੀ ਗੱਲ ਕਰਨੀ, ਇੱਕ ਪਾਸੇ ਉਹ ਕਹਿੰਦੇ ਮੈਂ ਰਾਹੁਲ ਗਾਂਧੀ ਜੀ ਦੀ ਆਈਡੀਓਲੋਜੀ ਹੈ ਨਾ ਫੋਲੋ ਕਰਦਾ, ਵੀ ਉਹ ਉੱਪਰ ਜੋ ਕਹਿ ਦੇਣਗੇ ਮੈਂ ਉਹਨਾਂ ਨਾਲ ਮਨਜ਼ੂਰ ਆ।
ਬਿਲਕੁਲ।
ਫਿਰ ਇਹ ਵੀ ਤਾਂ ਕਾਂਗਰਸ ਰਾਹੁਲ ਗਾਂਧੀ ਉਹਨਾਂ ਦੀ ਆ, ਫਿਰ ਪੰਜਾਬ 'ਚ ਵੀ ਅਡੋਪਟ ਕਰ ਲੈਣੀ ਚਾਹੀਦੀ ਹੈ। ਫਿਰ ਤਾਂ ਇਹੋ ਹੀ ਕਾਂਗਰਸ ਦਾ, ਇੰਡੀਅਨ ਨੈਸ਼ਨਲ ਕਾਂਗਰਸ ਦਾ ਹੀ ਹਿੱਸਾ ਪੰਜਾਬ ਨੈਸ਼ਨਲ ਕਾਂਗਰਸ, ਅਤੇ ਫਿਰ ਉੱਥੇ ਦੋਹਰੇ ਮਾਪਦੰਡ ਕਿਉਂ?
ਬਿਲਕੁਲ।
ਵੀ ਇੱਥੇ ਵੀ ਅਗਲਿਆਂ ਨੇ ਵੀ ਸੋਚ ਸਮਝ ਕੇ ਰਾਜਾ ਜੀ ਨੂੰ ਪ੍ਰਧਾਨ ਲਾਇਆ ਹੋਏਗਾ, CLP leader ਲਾਇਆ ਹੋਏਗਾ ਕਿ ਗੱਲ ਕਰਕੇ ਜਾਂ ਤਾਂ ਆਏ ਤੇ ਆਏ ਨੇ ਵੀ ਉੱਪਰੋਂ ਚਿੱਠੀ ਡਿੱਗ ਪਈ ਅਤੇ ਆਹ ਪ੍ਰਧਾਨ ਅਤੇ ਆਹ CLP, ਕੋਈ ਤਰੀਕੇ।
ਲੇਕਿਨ ਉਹਨਾਂ ਨੂੰ ਸ਼ਿਕਾਇਤ ਆ, ਕਹਿੰਦੇ ਜਿੰਨੇ ਵੀ ਲੀਡਰ ਨੇ ਆਪਣੇ, ਜਿੰਨੇ ਵੀ ਲੋਕੀ ਨੇ, ਕੰਮ ਨਹੀਂ ਕਰਦੇ, ਸਹੀ ਢੰਗ ਨਾਲ ਨਹੀਂ ਕਰਦੇ। ਨਵਜੋਤ ਸਿੰਘ ਸਿੱਧੂ ਦਾ ਕੰਮ ਕਰਨ ਦਾ ਕਹਿੰਦੇ ਇੱਕ ਸਟਾਈਲ ਹੈ, ਉਹ ਵੱਖਰੇ ਇੱਕ ਢੰਗ ਨਾਲ ਕੰਮ ਕਰਦੇ ਨੇ।
ਤਾਹੋ ਤੇ 18 'ਤੇ ਆ ਗਏ ਜੀ, ਤਾਹੋ ਤੇ 18 'ਤੇ ਆ ਗਏ। ਜੇ ਸਟਾਈਲ ਵਧੀਆ ਹੁੰਦਾ ਫਿਰ ਜਾਂਦੇ ਨਾ ਉੱਪਰ।
ਹੂੰ
ਸਟਾਈਲ ਜੇ ਨਹੀਂ ਕੰਮ ਕੀਤਾ ਤੇ ਫਿਰ ਤਾਂ ਹੀ ਥੱਲੇ ਰਹਿ ਗਏ ਨਾ।
ਹੂੰ
ਹੁਣ ਐਤਕੀ ਸਟਾਈਲ ਕਿਸੇ ਹੋਰ ਦਾ, ਐਤਕੀ ਵੀ ਰਿਜ਼ਲਟ ਵੇਖ ਲੈਣਾ ਚਾਹੀਦਾ, ਪਿਛਲਾ ਰਿਜ਼ਲਟ ਤਾਂ ਵੇਖ ਲਿਆ।
ਹੂੰ
ਜੇ ਐਡਾ ਵਧੀਆ ਸਟਾਈਲ ਹੁੰਦਾ ਤਾਂ ਫਿਰ ਜਾਂਦੇ ਆਪਾਂ ਉੱਪਰ, ਸੱਤਾ ਜਾਂਦੇ, ਕਾਫੀ ਫਰਕ ਸੀ, ਪ੍ਰਧਾਨ ਹੀ ਇਹ ਰਹੇ ਆ ਹੈ ਨਾ, ਕਾਫੀ ਫਰਕ ਆ।
ਹੂੰ
ਉਹ ਉਹਨਾਂ ਦੀਆਂ ਆਪਸੀ ਗੱਲਾਂ। ਬਾਕੀ ਮੇਰੇ ਖਿਆਲ ਨਾਲ ਤਾਂ ਇਹੋ ਜਿਹੀ ਮੈਨੂੰ ਥੋੜ੍ਹਾ ਉਹਨਾਂ ਦੇ ਸਮਰਥਕਾਂ ਦੇ ਆਉਂਦਾ ਵੀ ਥੋੜ੍ਹਾ ਗੱਲ ਨੂੰ ਮੈਨੂਪਲੇਟ ਕਰਤੀ ਹੋਰ ਪਾਸੇ।
ਹੂੰ
ਜੇ ਕੋਈ ਮੰਨ ਲਓ ਕਿ ਕੋਈ ਪ੍ਰੋਟੋਕੋਲ ਵੀ ਹੁੰਦਾ, ਇੱਕ ਸਰਕਾਰੀ ਸਕੂਲ ਪ੍ਰਾਈਵੇਟ ਸਕੂਲ ਵੀ ਚਲਾਉਣਾ ਹੋਏ ਤਾਂ ਪ੍ਰਿੰਸੀਪਲ ਲਾਉਂਦੇ ਹੀ ਆ ਕਿਸੇ ਨੂੰ ਵੀ।
ਹੂੰ
ਜੇ ਸਾਰੇ ਟੀਚਰਾਂ ਨੇ ਆਪ ਫੈਸਲਾ ਕਰੀ ਜਾਣਾ ਫਿਰ ਤਾਂ ਪ੍ਰਿੰਸੀਪਲ ਦੀ ਪੋਸਟ ਹੀ ਖਾਲੀ ਕਰ ਦੇਣੀ ਚਾਹੀਦੀ।
ਹੂੰ
ਪ੍ਰਿੰਸੀਪਲ ਹੁੰਦਾ, ਵਾਈਸ ਪ੍ਰਿੰਸੀਪਲ ਹੁੰਦਾ, ਡਾਇਰੈਕਟਰ ਮੈਨੇਜਰ ਹੁੰਦਾ, ਇਹ ਇੱਦਾਂ ਹੀ ਇੱਕ ਪਰਿਵਾਰ ਚੱਲਦਾ।
ਲੇਕਿਨ ਹੁਣ ਤੁਸੀਂ NSU ਦੇ ਜਿਹੜੇ NSUI ਹੈਗਾ ਉਹਦੇ ਵਾਈਸ ਪ੍ਰੈਜ਼ੀਡੈਂਟ ਹੋ ਤੁਸੀਂ। ਪ੍ਰਧਾਨ ਨਾਲ ਮੇਰੀ ਕੁਝ ਦਿਨ ਪਹਿਲਾਂ ਗੱਲ ਹੋਈ, ਜਿਹੜੇ ਈਸ਼ਰਪ੍ਰੀਤ ਨੇ, ਉਹਨਾਂ ਦੇ ਨਾਲ ਗੱਲ ਹੋਈ। ਉਹਨਾਂ ਨੇ ਸਿੱਧੇ ਤੌਰ ਤੋਂ ਅੱਜ ਵੀ ਉਹ ਵੀ ਕਿਤੇ ਨਾ ਕਿਤੇ ਸੀਨੀਅਰ ਲੀਡਰਸ਼ਿਪ ਤੋਂ ਨਾਰਾਜ਼ ਨਜ਼ਰ ਆਉਂਦੇ ਨੇ, ਕਿਉਂਕਿ ਜਿਹੜੇ ਕਹਿੰਦੇ ਐਕਚੁਅਲ ਮੁੱਦੇ ਹੁੰਦੇ ਯੂਥ ਦੇ, ਉਹ ਨਹੀਂ ਚੱਕਦੇ ਸਾਡੀ ਸੀਨੀਅਰ ਲੀਡਰਸ਼ਿਪ। ਉੱਤੇ ਕਿਤੇ ਨਾਰਾਜ਼ਗੀ ਤੁਹਾਨੂੰ ਵੀ ਹੈ ਉਸ ਮੁੱਦਿਆਂ ਤੇ ਕਿ ਜਿੰਨੇ ਵੀ ਐਕਚੁਅਲ ਮੁੱਦੇ ਨੇ ਯੂਥ ਦੇ, ਉਹ ਕਿਤੇ ਨਾ ਕਿਤੇ ਸੀਨੀਅਰ ਲੀਡਰਸ਼ਿਪ ਛੱਡ ਦਿੰਦੀ ਹੈ ਪਿੱਛੇ?
ਕਈ ਵਾਰ ਤਾਂ ਦੇਖੋ ਇਸ ਗੱਲ 'ਤੇ ਤਾਂ ਮੈਂ ਥੋੜ੍ਹਾ ਜਿਹਾ ਐਕਸੈਪਟ ਕਰਦਾ, ਕਈ ਵਾਰ ਇਹ ਛੱਡ ਦਿੰਦੇ ਆ, ਬਟ ਕੋਈ ਗੱਲ ਨਹੀਂ, ਹੌਲੀ ਹੌਲੀ ਠੀਕ ਹੋ ਜਾਊਗਾ ਸਭ ਕੁਛ। ਜਦੋਂ ਉਹਨਾਂ ਦੇ ਆਊਗਾ ਧਿਆਨ 'ਚ ਇਹ ਗੱਲਾਂ ਹੈ ਨਾ, ਥੋੜ੍ਹਾ ਜਿਹਾ ਤਾਂ ਫਰਕ ਹੈਗਾ ਆ, ਠੀਕ ਆ ਉਹਦੀ ਗੱਲ। ਕਈ ਵਾਰ ਛੱਡ ਦਿੰਦੇ ਆ, ਬਟ ਮੇਰੇ ਖਿਆਲ ਨਾਲ ਜਦੋਂ ਜਦੋਂ ਕੁਛ ਨੋਟਿਸ ਕਰਾਉਣ 'ਚ ਵੀ ਫਰਕ ਪੈ ਜਾਂਦਾ ਨਾ, ਵੀ ਆਪਾਂ ਅਗਲਿਆਂ ਨੂੰ ਜਾ ਕੇ ਦੱਸਦੇ ਹੀ ਨਹੀਂ ਦਿੱਕਤਾਂ, ਆਪਣਾ ਹੀ ਬਿਸ ਘੋਲੀ ਜਾਂਦੇ ਹਾਂ ਵੀ ਹੈ ਨਾ ਸਾਨੂੰ ਪੁੱਛਿਆ ਨਹੀਂ ਗਿੱਛਿਆ ਨਹੀਂ। ਅਸੀਂ ਜਾ ਕੇ ਦੱਸਦੇ, ਅਗਲੇ ਕੋਈ ਚੁੱਕਣਗੇ ਸਟੈਪ, ਕੋਈ ਗੱਲ ਨਹੀਂ ਇਹੋ ਜਿਹੀ। ਬਟ ਮੇਰੇ ਖਿਆਲ ਆ ਵੀ ਥੋੜ੍ਹੇ ਜਿਹੇ ਕਿਤੇ ਨਾ ਕਿਤੇ ਹੋ ਜਾਂਦੇ ਆ। ਬਟ ਆਉਂਦੇ ਸਮੇਂ 'ਚ ਮੈਂ ਬਾਜਵਾ ਸਾਹਿਬ ਨਾਲ ਵੀ ਗੱਲ ਕਰਾਂਗਾ ਵੀ ਜਿੱਥੇ ਕਿਤੇ ਯੂਥ ਨਾਰਾਜ਼ ਹੈ, ਉਹ ਆਪ ਫੋਲੋ ਅਪ ਕਰ ਲੈਣਗੇ ਵੀ ਤੁਸੀਂ ਪੰਜਾਬ ਦੀ ਪ੍ਰਧਾਨਗੀ ਛੱਡ ਦਿਓ ਜਦੋਂ ਕੈਪਟਨ ਅਮਰਿੰਦਰ ਸਿੰਘ। ਹਾਲਾਂਕਿ ਹਰ ਇੱਕ ਬੰਦਾ ਉਹ ਗਵਾਹ ਆ ਕਾਂਗਰਸ ਦਾ ਵੀ ਅਕਾਲੀ ਰਾਜ ਦੇ ਵਿੱਚ ਜੇ ਕਿਸੇ ਨੇ ਕਾਂਗਰਸ ਦਾ ਝੰਡਾ ਚੁੱਕਿਆ ਸੀ ਨਾ, ਤੇ ਉਦੋਂ ਉਹ ਪ੍ਰਤਾਪ ਸਿੰਘ ਬਾਜਵਾ ਸੀ। ਐਨੀ ਮਿਹਨਤ ਕਰਕੇ ਬੈਕ ਸਟੈਪ ਕਰ ਜਾਣਾ ਵੀ ਜੇ ਉਹ ਪ੍ਰਧਾਨ ਹੁੰਦੇ ਤੇ 17 ਚ ਕੀ ਪਤਾ ਕੀ ਫਿਗਰ ਹੋਣੀ ਸੀ, ਵਧੀਆ ਫਿਗਰ ਹੋਣੀ ਸੀ। ਓਹਲੇ ਰੱਖਦੇ ਆ ਵੀ ਪਹਿਲਾਂ ਕੰਮ ਕਰਾਉਣ ਨੂੰ ਸਭ ਤੋਂ ਅੱਗੇ, ਫਿਰ ਬਾਅਦ ਚ ਥੋੜ੍ਹਾ ਜਿਹਾ ਬੈਕ ਸਟੈਪ ਕਰਦੇ। ਬਟ ਅਸੀਂ ਇਹ ਚਾਹੁੰਦੇ ਹਾਂ ਆਉਣ ਵਾਲੇ ਟਾਈਮ 'ਚ ਪ੍ਰਤਾਪ ਬਾਜਵਾ ਜੀ ਵੀ ਇਸ ਗੱਲ ਨੂੰ ਸੋਚਣਗੇ ਵੀ ਆਪਾਂ ਮੁੰਡਿਆਂ ਨੂੰ ਅੱਗੇ ਲੈ ਕੇ ਆਉਣਾ ਹਰ ਹਾਲਤ 'ਚ, ਕਿਉਂਕਿ ਦੌਰ ਅੱਗੇ ਮੁੰਡਿਆਂ ਦਾ ਆ ਗਿਆ, ਪੁਰਾਣਾ ਜਿਹੜਾ ਬੈਚ ਆ ਲਗਭਗ ਡਿਮਿਨਿਸ਼ ਹੀ ਹੋਣ ਜਾਣ ਡਿਆ। ਇਸ ਕਰਕੇ ਲਿਆਵਾਂਗੇ ਧਿਆਨ 'ਚ ਹੌਲੀ ਹੌਲੀ ਗੱਲਾਂ ਵੀ ਆਹ ਜਿਹੜੇ ਆ ਸਾਡੇ ਵੀ ਜਿਹੜੇ ਲੋਕਾਂ ਦੇ ਹੱਕ ਆ, ਯੂਥ ਦੇ ਹੱਕ ਆ, ਵੀ ਉਹਨਾਂ ਨੂੰ ਦਿਓ। ਕਾਂਗਰਸ ਨੂੰ ਇਹਨਾਂ ਨੇ ਹੀ ਬਚਾਉਣਾ, ਕਾਂਗਰਸ ਨੂੰ ਇਹ ਜਿਹੜੇ ਮੁੰਡੇ ਇੰਨਾ ਕੰਮ ਕਰਦੇ ਆ ਇਹੋ ਹੀ ਅੱਗੇ ਲੈ ਕੇ ਜਾਣਗੇ।
ਇਹ ਗੱਲ ਭਾਵੇਂ ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਜਾ ਕੇ ਪੁੱਛ ਲਈਏ ਜਾਂ ਆਪਣੀ ਜਿਹੜੀ ਯੂਥ ਦੇ ਲੋਕ ਨੇ ਉਹਨਾਂ ਨੂੰ ਪੁੱਛ ਲਈਏ ਕਾਂਗਰਸ ਦੇ, ਜਾਂ ਕਾਂਗਰਸ ਦੀ ਲੀਡਰਸ਼ਿਪ ਨੂੰ ਪੁੱਛ ਲਈਏ, ਹਰ ਕੋਈ ਇਹੀ ਕਹਿੰਦਾ ਹੈ ਕਿ ਬਹਿ ਕੇ ਗੱਲ ਕਰਨੀ ਪਏਗੀ, ਇਕਜੁੱਟ ਹੋ ਕੇ ਕੰਮ ਕਰਨਾ ਪਏਗਾ, ਕਾਂਗਰਸ ਨੂੰ ਯੂਨਿਟੀ ਦਿਖਾਣੀ ਪਏਗੀ ਜੇਕਰ ਮਜ਼ਬੂਤ ਹੋ ਕੇ ਮੁੜ ਤੋਂ ਆਉਣਾ ਆ ਪੰਜਾਬ ਦੇ ਵਿੱਚ। ਦੇਖਣਾ ਹੁਣ ਇਹ ਹੋਏਗਾ ਕਿ ਅੱਗੇ ਕਾਂਗਰਸ ਦੇ ਵਿੱਚ ਕੀ ਕੀ ਚੀਜ਼ਾਂ ਕਿੱਧਰ ਨੂੰ ਰੁਖ ਲੈਂਦੀਆਂ ਨੇ, ਕਿਹੜੀ ਪਾਰਟੀ 2024 ਦੇ ਵਿੱਚ ਆਪਣਾ ਪਰਚਮ ਬੁਲੰਦ ਕਰਦੀ ਹੈ ਔਰ ਲੋਕ ਕਿਹਦੇ ਉੱਤੇ ਆਪਣਾ ਜਿਹੜਾ ਆ ਉਹ ਆਸ਼ਵਾਸਨ ਔਰ ਆਪਣਾ ਸਾਥ ਕਿਹੜੀ ਪਾਰਟੀ ਨੂੰ ਦਿੰਦੇ ਨੇ, ਇਹ ਸਮਾਂ ਦੱਸੇਗਾ। ਲੇਕਿਨ ਹਰ ਪਾਰਟੀ ਆਪਣੀ ਪੁਰਜ਼ੋਰ ਕੋਸ਼ਿਸ਼ ਕਰ ਰਹੀ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.